ਦੋਸਤੋ, ਤੁਹਾਨੂੰ ਦਿਖਾਉਣੇ ਆ ਆਪਾਂ ਮੰਡੀ ਦੀ ਰੌਣਕ। ਕਰੋ ਚੈੱਕ ਮਾਲ। ਮੰਡੀ ਇਸ ਵਾਰ ਥੋੜੀ ਜਿਹੀ ਘੱਟ ਹੈ ਕਿਉਂਕਿ ਮੰਡੀਆਂ ਬੰਦ ਸੀ, ਇਸ ਕਰਕੇ ਮੰਡੀਆਂ ਬੰਦ ਕਰਨ ਕਰਕੇ। ਦੋਸਤੋ, ਚੈੱਕ ਕਰੋ, ਮਾਲ ਆਇਆ ਘੱਟ ਆਇਆ ਤਾਂ, ਪਰ ਬਹੁਤ ਘੱਟ ਆਇਆ। ਪਹਿਲਾਂ ਜਿੰਨਾ ਨਹੀਂ ਮਾਲ ਅੱਜ ਐਤਕੀ ਆਇਆਗਾ ਯਾਰ। ਕਰੋ ਚੈੱਕ। ਆ ਇੱਧਰ ਖੜੀਆਂ ਗਾਈਆਂ ਦੋ ਟੌਪ ਦੀਆਂ, ਦੇਖ ਸਕਦੇ ਹੋ ਤੁਸੀਂ। ਬਹੁਤ ਵਧੀਆ ਮਾਲ ਆਇਆ ਪਹੁੰਚਦਾ ਡੱਬਵਾਲੀ ਬੱਕਰਾ ਮੰਡੀ ਤੇ, ਡੱਬਵਾਲੀ ਪਸ਼ੂ ਮੰਡੀ ਦੇ ਦੋਸਤੋ, ਸੌਰੀ, ਬੱਕਰਾ ਮੰਡੀ ਬੋਲਿਆ ਗਿਆ। ਕਰੋ ਚੈੱਕ, ਬਹੁਤ ਸੋਹਣੀ ਗਾਂ ਹੈ, ਮਾਰੋ ਨਿਗਾਹ। ਲੇਵਾ ਲੂਵਾ ਬਹੁਤ ਜ਼ਿਆਦਾ ਗਾਂ ਦਾ। ਦੇਖੋ, ਆ ਬੱਚਾ, ਆ ਗਾਂ, ਇਹ ਵੀ ਸੂਈ ਵੀ ਆ ਦੋਸਤੋ। ਆਹ ਲਓ ਦੇਖੋ, ਇਹ ਵੀ ਸੂਈ ਆ ਗਾਂ। ਬਾਪੂ ਜੀ, ਵੇਚਣ ਵਾਸਤੇ ਲੈ ਕੇ ਆਏ ਆ? ਵੇਚਣ ਵਾਸਤੇ ਲੈ ਆਏ ਗਾਈਆਂ?
ਹਾਂਜੀ ਹਾਂਜੀ।
ਠੀਕ ਹੈ। ਬਹੁਤ ਸੋਹਣੀਆਂ ਗਾਈਆਂ ਦੋਸਤੋ, ਚੈੱਕ ਕਰੋ। ਆ ਇੱਧਰ ਵੀ ਖੜੀਆਂ। pashumandidabwali, ਕਰੋ ਚੈੱਕ। ਦਿਖਾਉਣੇ ਆ ਤੁਹਾਨੂੰ ਆਪਾਂ ਮੰਡੀ ਦਾ ਮਾਹੌਲ। ਬਹੁਤ ਵਧੀਆ ਗਾਈਆਂ ਪਹੁੰਚੀਆਂ, ਆਈਆਂ ਜ਼ਰੂਰ ਘੱਟ ਆ ਮਾਲ ਐਤਕੀ, ਆਈਆਂ ਬਹੁਤ ਟੌਪ ਟੌਪ ਦੀਆਂ ਗਾਈਆਂ ਪਹੁੰਚੀਆਂ ਮੰਡੀ ਤੇ। ਘੱਟ ਜ਼ਰੂਰ ਆ ਮਾਲ ਕਿਉਂਕਿ ਮੰਡੀਆਂ ਬੰਦ ਸੀ। 1 ਤਰੀਕ ਤੱਕ ਮੰਡੀਆਂ ਬੰਦ ਹੋਣ ਦਾ ਕਾਰਨ ਕਰਕੇ ਮਾਲ ਘੱਟ ਪਹੁੰਚਿਆ ਜਿਹੜਾ। ਦੇਖੋ, ਬਹੁਤ ਵਧੀਆ ਵਧੀਆ ਚੰਗੀਆਂ ਗਾਈਆਂ ਪਹੁੰਚੀਆਂ। ਕਰੋ ਚੈੱਕ ਕਰੋ, ਆ ਦੇਖੋ, ਦੇਖੋ, ਬਹੁਤ ਸੋਹਣੀ ਗਾਂ ਵੀ। ਸੂਣ ਵਾਲੀ ਆ, ਹਜੇ ਸੂਈ ਨਹੀਂ ਗੀ। ਤੁਹਾਡੀਆਂ ਜੀ? ਕਿਹਦੀਆਂ ਗਾਈਆਂ ਬਈ ਇਹ? ਕਰੋ ਚੈੱਕ। ਆਹ ਦੇਖੋ, ਗੱਡੀਆਂ ਭਰ ਭਰ ਕੇ ਜਾਈ ਜਾਂਦੀਆਂ। ਖਰੀਦਣੀਆਂ ਹੋਣਗੀਆਂ ਵਪਾਰੀ ਨੇ ਕਿਸੇ ਨੇ।
ਵਧੀਆ ਮਾਲ। ਕਰਾਉਣੇ ਆ ਤੁਹਾਨੂੰ ਦਰਸ਼ਨ। ਆਜੋ, ਅੱਗੇ ਲੈ ਕੇ ਚੱਲਦੇ ਆ ਤੁਹਾਨੂੰ। ਆਹ ਖੜੀ ਗਾਂ, ਕਰੋ ਚੈੱਕ, ਸਿੰਗਾਂ ਵਾਲੀ। ਆਹ ਵੀ ਵੱਛੀ ਬਹੁਤ ਟੌਪ ਦੀ ਆ, ਕਰੋ ਚੈੱਕ। ਬਹੁਤ ਸੋਹਣੇ ਮੂੰਹ ਮੱਥੇ ਦੀ ਆ। ਆਹ ਇਹਦਾ ਬੱਚਾ। ਇੱਕ ਆਹ ਦੋਸਤੋ, ਕਰੋ ਚੈੱਕ ਗਾਂ, ਸੋਹਣੀ ਆ, ਬਹੁਤ ਸੋਹਣੀ ਵੈੜ ਆ। ਮੂੰਹ ਮੱਥਾ ਕਰੋ ਚੈੱਕ। ਆ ਬੱਚਾ ਇਹਦਾ ਹੀ ਆ। ਕੀ ਡਿਮਾਂਡ ਆ?
65,000।
65,000 ਰੁਪਏ। ਕਿਹੜਾ ਪਿੰਡ ਆ?
ਪੰਨੀ ਵਾਲਾ ਮੋਦੀ ਦਾ।
ਪੰਨੀ ਵਾਲਾ। ਤੇ ਮੋਬਾਈਲ ਨੰਬਰ ਬੋਲੀਏ।
80591, 80591, 93957।
80591 93957। ਦੋਸਤੋ, ਆਹ ਵੈੜ ਆ ਬਾਈ ਕੋਲੇ। ਜੇ ਕਿਸੇ ਵੀਰ ਨੂੰ ਪਸੰਦ ਹੋਏ ਤਾਂ ਬਾਈ ਨਾਲ ਸੰਪਰਕ ਕਰਕੇ ਖਰੀਦ ਸਕਦੇ ਆ ਤੁਸੀਂ। ਕਿੰਨੇ ਦਿਨਾਂ ਦੀ ਸੂਈ ਆ?
15 ਦਿਨਾਂ ਦੀ।
ਦੁੱਧ ਕਿੰਨਾ?
18 ਲੀਟਰ।
18 ਲੀਟਰ। ਇਹ ਦੋਸਤੋ, 15 ਦਿਨਾਂ ਦੀ ਸੂਈ ਹੈ ਤੇ ਬਾਈ ਕਹਿੰਦਾ 18 ਲੀਟਰ ਦੁੱਧ ਆ। ਤੇ ਜੇ ਕਿਸੇ ਨੂੰ ਪਸੰਦ ਹੋਵੇ ਤਾਂ ਤੁਸੀਂ ਖਰੀਦ ਸਕਦੇ ਆ। ਆ ਜਾਓ ਅੱਗੇ, ਦਿਖਾਉਣੇ ਆ ਤੁਹਾਨੂੰ ਹੋਰ ਵੀ ਬਹੁਤ ਵੱਡੀਆਂ ਵੱਡੀਆਂ ਗਾਈਆਂ, ਹਾਥੀਆਂ ਜਿਹੀਆਂ ਦੀਆਂ ਗਾਈਆਂ ਪਹੁੰਚੀਆਂ। ਕਰ ਲਓ ਚੈੱਕ। ਆ ਇੱਧਰ ਵੀ ਬਹੁਤ ਵਧੀਆ ਗਾਈਆਂ ਖੜੀਆਂ। ਆਹ ਦੇਖੋ, ਆਹ ਵੀ ਵੈੜ ਵੇਖੋ, ਸੂਈ ਵੀ ਹੈ ਵੀ। ਜਾਂ ਇਹਦਾ ਸੌਦਾ ਚੱਲੀ ਜਾਂਦਾ ਵੈੜ ਦਾ। ਦੇਖੋ, ਬਹੁਤ ਸੋਹਣੀ ਵੈੜ ਆ।
ਆਹ ਵੇਖੋ ਬਈ, ਵੈੜ ਆ ਖੜੀਆਂ। ਕਰੋ ਚੈੱਕ। ਇਹ ਵੀ ਸੂਈ ਆ, ਇਹਦਾ ਬੱਚਾ। ਇਹ ਵੀ ਸੂਈ ਵੀ ਹੈ ਦੋਸਤੋ, ਆ ਬੱਚਾ ਇਹਦਾ। ਬਹੁਤ ਉੱਚੇ ਲੰਮੇ ਕੱਦ ਦੀ ਹੈ ਗਾਂ, ਲੰਮੀ ਵੀ ਬਹੁਤ ਹੈ ਤੇ ਹਾਈਟ ਵੀ ਬਹੁਤ ਹੈ ਇਹਦੀ। ਪਿਓਰ, ਬਿਲਕੁਲ ਪਿਓਰ HF ਚ ਪੈਂਦੀ ਹੈ, ਛੋਟੇ ਕੰਨਾਂ ਦੀ। ਤਾਂ ਇੱਧਰ ਸੌਦਾ ਚੱਲੀ ਜਾਂਦਾ ਸੀ ਤੇ ਆਹ ਲਓ, ਮਾਰੋ ਨਿਗਾਹ। ਤੇ ਆ ਇੱਧਰ ਆ ਵੈੜ ਦਾ ਇੱਕ ਦਾ ਹੋਰ ਸੌਦਾ ਚੱਲੀ ਜਾਂਦਾ ਇੱਧਰ। ਆਹ ਵੈੜ ਹੈ। ਸੌਦਾ ਹੋਈ ਜਾਂਦਾ ਦੋਸਤੋ।
ਕੋਈ ਲੱਗਣ ਨੂੰ ਸਾਰਾ ਲੱਗੇ ਕੋਈ ਨਿਗਰਾਨੀ ਫਰਾਣੀ ਭੈਣ ਚੋ ਇੰਨੇ ਵੀ ਭੈਣ ਦੇ ਇਹਨਾਂ ਪਿੰਡਾਂ ਦੀ ਭੈਣ ਚੋ ਆਪ ਸਾਲ ਨੂੰ ਭੈਣ ਚੋ ਪਿੰਡੇ ਗਾਫੜਾ ਫੜ ਕੇ ਲੈ ਜਾਓ ਉਹਦੀ ਗੱਲ। ਕੋਈ ਨਾ ਗਾਂ ਲੈ ਜੀ, ਗਾਂ ਨਹੀਂ ਖਾਂਦੇ।
ਬਈ ਸਾਨੂੰ ਵੀ ਪਤਾ ਯਾਰ ਇੰਨਾ ਕੁ ਤਾਂ ਵੀ ਬਣਾਉਣੀ ਪੈਂਦੀ।
ਕਿੰਨੇ ਦੀ ਮੇਰੇ ਵਾਸਤੇ ਨਹੀਂ ਘੱਟ ਵਧੇ ਤਾਂ ਤੁਰ ਜਾਏਗਾ ਚੁੱਪ ਕਰ। ਨਹੀਂ ਹੋਣੀ ਬਾਈ, ਨਹੀਂ ਹੋਣੀ ਬਾਈ, ਬਾਈ ਨਾ ਨਾ ਨਾ। ਪਰ ਤੇਰੀ ਮਰਜ਼ੀ ਤੇ ਰੋਲ ਲਗਾ ਜੀ।
ਆਇਆ ਕਿੱਥੇ ਸਾਲ।
ਤੇਰਾ ਮਾਨ ਕਰਿਆ ਬਾਈ, ਕੀ ਕਰੇ ਮਨ ਡਾਗਾ ਤੋਂ ਤੇਰੀ ਗਾਂ ਵੇਚੀ ਹੈ। ਹਾਂ। ਕੌਣ ਲੈਂਦਾ?
ਆਹ ਦੇਖੋ ਦੋਸਤੋ, ਇੱਥੇ ਸੌਦਾ ਚੱਲੀ ਜਾਂਦਾ ਇਸੇ ਗਾਂ ਦਾ। ਇਹ ਤੁਹਾਨੂੰ ਤੋਰ ਕੇ ਦਿਖਾਈ, ਇਹਦਾ ਸੌਦਾ ਚੱਲੀ ਜਾਂਦਾ।
ਕਿੰਨੇ ਹੋ ਗਏ ਹੁਣ? 50।
ਲੈ ਦੋਸਤੋ, ਸੌਦਾ ਹੋ ਗਿਆ ਗਾਂ ਦਾ। ਗਾਂ ਜਿਹੜੀ ਵਿਕ ਗਈ ਆ, ਸੌਦਾ ਹੋ ਗਿਆ ਗਾਂ ਦਾ। ਗਾਂ ਬਹੁਤ ਸੋਹਣੀ ਦੋਸਤੋ, ਦਿਖਾਉਣੇ ਆ ਤੁਹਾਨੂੰ। ਦੇਖੋ, ਟੌਪ ਕੁਆਲਿਟੀ ਦੀ ਗਾਂ, ਦੇਖੋ, ਕਰੋ ਚੈੱਕ। ਬਹੁਤ ਸੋਹਣੀ ਵੈੜ ਆ। ਲੇਵਾ ਦੇਖੋ। ਬਹੁਤ ਸਿਰੇ ਦੀ ਆ, ਦੇਖ ਸਕਦੇ ਹੋ।
ਹਾਂ, ਕਿੰਨੇ ਕਹਿ ਰਹੇ ਉਹ ਤਾਂ ਗੁੱਸੇ ਹੀ ਨਹੀਂ ਹੁੰਦਾ ਤਾਂ ਫਿਰ ਅਸੀਂ ਕਹਿੰਦੇ
ਸੌਦਾ ਚੱਲ ਰਿਹਾ, ਦੇਖਦੇ ਹਾਂ ਕੀ ਬਣਦਾ।
ਸਾਡੇ ਲੱਗੇ ਹੋਣੇ ਜਦੋਂ ਤੁਹਾਡੇ ਲਾ ਕੇ ਤੁਸੀਂ ਕਹੋਗੇ ਵੀ ਇੰਨਾ ਪਹਿਲਾਂ ਤਾਂ ਇੱਥੇ ਆ ਕੇ ਮੁੜਦੇ ਆ।
ਆਹ ਦੇਖੋ, ਸੌਦਾ ਚੱਲੀ ਜਾਂਦਾ। ਬਹੁਤ ਸੋਹਣੀ ਗਾਂ, ਦੇਖ ਸਕਦੇ ਹੋ ਮੂੰਹ ਮੱਥੇ ਦੀ। ਬਸ ਬਸ ਕਰ ਜਾ ਕਮਲਗੇ। ਬਹੁਤ ਵਧੀਆ ਗਾਂ ਦੇਖ ਸਕਦੇ ਹੋ। ਤੇ ਆ ਸੌਦਾ ਇੱਧਰ ਚੱਲੀ ਜਾਂਦਾ, ਦਿਖਾਉਣੇ ਆ ਤੁਹਾਨੂੰ। ਇਕੱਠ ਹੋਇਆ, ਇਸੇ ਗਾਂ ਦਾ ਸੌਦਾ ਚੱਲ ਰਿਹਾ, ਦੇਖਦੇ ਹਾਂ ਕੀ ਬਣਦਾ। ਦੇਖ ਸਕਦੇ ਹੋ, ਬਹੁਤ ਵਧੀਆ ਗਾਂ ਸਿਰੇ ਦੀ ਆ। ਤੇ ਆ ਬਾਈ ਦੇ ਉੱਤੇ ਚੱਲ ਦਿਖਾ ਦਿੰਦੇ ਆ ਤੁਹਾਨੂੰ। ਆ ਦੇਖ ਸਕਦੇ ਹੋ ਤੁਸੀਂ, ਤੇ ਬਾਈ ਦੀ ਗਾਂ ਹੈ। ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਠੁੱਲੀਵਾਲ ਜੀ। ਠੁੱਲੀਵਾਲ, ਠੁੱਲੀਵਾਲ।
ਠੁੱਲੀਵਾਲ, ਜ਼ਿਲ੍ਹਾ?
ਬਰਨਾਲਾ ਜੀ।
ਬਰਨਾਲੇ ਜ਼ਿਲ੍ਹੇ ਦੇ ਦੋਸਤੋ ਗਾਂ ਆਈ ਆ ਇਹ। ਤੇ ਕੀ ਡਿਮਾਂਡ ਆ?
ਡਿਮਾਂਡ ਇਹਦੀ 1.70 ਹੈ ਜੀ।
1,70,000 ਰੁਪਇਆ ਦੋਸਤੋ ਡਿਮਾਂਡ ਕੀਤੀ ਬਾਈ ਨੇ। ਆਹ ਗਾਂ ਹੈ ਕਿੰਨਵੇਂ ਸੂਏ ਆ?
ਦੂਜਾ ਜੀ।
ਦੂਜੇ ਸੂਏ ਆ?
ਹਾਂ।
ਕਿੰਨੇ ਦਿਨ ਰਹਿ ਗਏ ਸੂਣ ਚ?
ਹਫਤਾ ਲੈ ਜੂ ਜੀ, ਹਫਤੇ ਤੋਂ 10 ਦਿਨ ਲੈ ਜੂ।
ਤੇ ਪਿਛਲੇ ਸੂਏ ਕਿੰਨਾ ਦੁੱਧ ਸੀਗਾ?
ਦੁੱਧ ਨੇ ਦਿੱਤਾ ਹੈ ਜੀ 30-32 ਕਿਲੋ।
ਐਤਕੀ ਤਾਂ ਫਿਰ ਜ਼ਿਆਦਾ ਦੇਊਗੀ।
ਹਾਂ, 35-36 ਕਿਲੋ ਦੁੱਧ।
35-36 ਕਿਲੋ ਦੋਸਤੋ ਦੁੱਧ ਦੇਊਗੀ ਗਾਂ। ਤੁਹਾਨੂੰ ਦਿਖਾ ਦਿੰਦੇ ਆ। ਕੱਲਾ ਕੱਲਾ ਥਣ ਦੇਖ ਸਕਦੇ ਹੋ, ਮੂੰਹ ਮੱਥੇ ਦੀ ਬਹੁਤ ਸੋਹਣੀ ਆ, ਕੱਦ ਕਾਠ ਵੀ ਬਹੁਤ ਜ਼ਿਆਦਾ ਤੇ ਪਲੀ ਵੀ ਬਹੁਤ ਵਧੀਆ ਸੋਹਣੀ ਪਲੀ ਹੈ ਗਾਂ। ਤੇ ਮੋਬਾਈਲ ਨੰਬਰ ਕੀ ਆ ਆਪਣਾ?
ਮੋਬਾਈਲ ਨੰਬਰ 8528।
85280।
60049।
60 0 60049।
49।
ਦੋਸਤੋ, ਜੇ ਕਿਸੇ ਵੀਰ ਨੂੰ ਪਸੰਦ ਹੋਏ ਤਾਂ ਬਾਈ ਨਾਲ ਕਨੈਕਟ ਕਰਕੇ ਆਪਦੀ ਗਾਂ ਖਰੀਦ ਸਕਦੇ ਆ। ਬਹੁਤ ਸੋਹਣੀ ਗਾਂ ਹੈ, ਦੇਖ ਸਕਦੇ ਆ, ਤੇ ਸੂਣ ਵਾਲੀ ਗਾਂ ਹੈ। ਲੈ ਦੋਸਤੋ, ਵੱਛੀ ਆ ਵਿਕਾਊ, ਬਾਈ ਹੋਣੀ ਲੈ ਕੇ ਆਏ ਆ ਡੱਬਵਾਲੀ ਮੰਡੀ ਤੇ, ਤੇ ਤੁਹਾਨੂੰ ਕਰਾਉਣੇ ਆ ਚੈੱਕ। ਥਣ ਲੇਵਾ ਚੈੱਕ ਕਰ ਸਕਦੇ ਆ ਤੁਸੀਂ, ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਾ ਦੋਸਤੋ, ਕਰੋ ਚੈੱਕ। ਤੇ ਬਾਡੀ ਬਣਤਰ ਦੀ ਬਹੁਤ ਸੋਹਣੀ, HF ਚ ਪੈਂਦੀ ਹੈ, ਪਿਓਰ HF ਆ। ਮੂੰਹ ਮੱਥਾ ਦੀ ਚੈੱਕ, ਨਿੱਕਿਆਂ ਕੰਨਾਂ ਦੀ ਆ। ਕੱਦ ਕਾਠ ਜਿਹੜਾ ਬਹੁਤ ਜ਼ਿਆਦਾ, ਲੰਬਾਈ ਵੀ ਬਹੁਤ ਜ਼ਿਆਦਾ ਵੱਛੀ ਦੀ। ਬਾਕੀ ਆਪਾਂ ਬਾਈ ਜੀ ਨਾਲ ਕਰਾਂਗੇ ਗੱਲਬਾਤ, ਸਾਰੀ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ, ਕਿੰਨਵੇਂ ਸੂਏ ਆ, ਕੀ ਰਿਕਾਰਡ ਆ, ਕਿਹੜੇ ਸੀਮਨ ਤੋਂ ਗੱਭਣ ਆ, ਸਾਰਾ ਡਿਟੇਲ ਲੈ ਕੇ ਤੁਹਾਨੂੰ ਦੱਸਦੇ ਹਾਂ। ਬਾਈ ਜੀ ਨਾਲ ਕਰਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਹੈ ਜੀ?
ਰਾਮਪੁਰਾ ਫੂਲ ਜੀ।
ਰਾਮਪੁਰਾ ਫੂਲ ਖਾਸ ਹੀ?
ਹਾਂਜੀ।
ਉੱਥੇ ਲੱਗੀ ਸੀ ਐਤਕੀਂ ਮੰਡੀ ਕਿ ਨਹੀਂ ਲੱਗੀ?
ਨਹੀਂ, ਐਤਕੀ ਲੱਗੀ।
ਅੱਗੇ ਲੱਗੀ ਹੈ ਨਾ? ਹਾਂ। ਤੇ ਕੀ ਡਿਮਾਂਡ ਹੈ ਇਹਦੀ?
ਡਿਮਾਂਡ ਤਾਂ ਜੀ 95,000 ਰੁਪਏ।
95,000 ਰੁਪਏ। ਤੇ ਕਿੰਨਵੇਂ ਸੂਏ ਆ?
ਪਹਿਲੇ ਸੂਏ ਜੀ।
ਪਹਿਲੇ ਸੂਏ ਸੂਣਾ ਦੋਸਤੋ ਵੱਛੀ ਨੇ। ਤੇ ਕਿੰਨੇ ਦਿਨਾਂ ਦੀ ਕੱਚੀ ਆ?
ਹਲੇ 15 ਦਿਨ ਲੈ ਜਾਊ।
ਲੈ ਦੋਸਤੋ, ਕਿ ਬਾਈ ਜੀ ਕਹਿੰਦੇ 15 ਦਿਨ ਲੈ ਜੂਗੀ ਵੱਛੀ ਇਹਦੀ। ਆ ਦੇਖ ਸਕਦੇ ਹੋ ਤੁਸੀਂ, ਦੁਬਾਰਾ ਤੁਹਾਨੂੰ ਫੇਰ ਦਿਖਾ ਦਿੰਦੇ ਆ। ਪਿੰਡ ਹੈਗਾ ਬਾਈ ਦਾ ਰਾਮਪੁਰਾ ਫੂਲ ਖਾਸ ਤੇ ਮੋਬਾਈਲ ਨੰਬਰ ਵੀ ਤੁਹਾਨੂੰ ਲੈ ਕੇ ਦਿੰਦੇ ਆ। ਇੱਕ ਵਾਰ ਤੁਹਾਨੂੰ ਵੱਛੀ ਚੈੱਕ ਕਰਾ ਦਈਏ, ਦੇਖ ਸਕਦੇ ਆ। ਤੇ ਕਿੰਨਾ ਦੁੱਧ ਕੱਢ ਦੂਗੀ ਆਈਡੀਏ ਨਾਲ ਤੇਰੇ ਨਾਲ?
ਪਹਿਲੇ ਲੀਟਰ 16-17 ਕਿਲੋ ਆਰਾਮ ਦੇ ਨਾਲ ਕੱਢ ਦੂਗੀ।
ਪਹਿਲੇ ਸੂਏ ਸੂਣਾ ਹੈ ਤੇ 16-17 ਲੀਟਰ ਦੁੱਧ ਬਾਈ ਕਹਿੰਦਾ ਵੀ ਕੱਢ ਦੂ, ਕੰਡੇ ਵੀ ਦੇ ਹਿਸਾਬ ਨਾਲ ਕੱਢ ਵੀ ਦੇਊਗੀ। ਕੱਦ ਕਾਠ ਦੀ ਦੋਸਤੋ ਬਹੁਤ ਉੱਚੀ ਆ, ਲੰਮੀ ਵੀ ਬਹੁਤ ਆ ਵੈੜ। ਤੇ ਮੋਬਾਈਲ ਨੰਬਰ ਬੋਲ ਦੇ ਬਾਈ।
98773 ਜੀ।
98773।
02556 ਜੀ।
02556। ਲੈ ਦੋਸਤੋ, ਸੰਪਰਕ ਕਰ ਲਿਓ ਤੇ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਤੁਸੀਂ ਵੈੜ ਨੂੰ ਖਰੀਦ ਸਕਦੇ ਆ। ਇਹ ਡੱਬਵਾਲੀ ਮੰਡੀ ਤੇ ਆਈ ਵੀ ਆ। ਧੰਨਵਾਦ ਜੀ।